ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਵਿੱਚ PS cantt, ਉਹਨਾਂ ਨੇ ਦੋ ਮੁਕੱਦਮੇ ਟਰੇਸ ਕੀਤੇ ਹੈ, FIR number 161/24 ਤੇ FIR number 157/24। ਜਿਹੜਾ FIR number 161/24 ਹੈ, ਉਹਦੇ 'ਚ ਅਕਿਊਜ਼ਡ ਹੈਗਾ ਸਾਹਿਲ ਅਲਾਇਸ ਕਾਲੂ। ਉਹਦੇ ਤੇ ਆਲਰੇਡੀ 21 ਪਰਚੇ ਸੀਗੇ, 307 ਦੇ ਵੀ, 379 ਬੀ ਦੇ ਵੀ ਪਰਚੇ ਸੀ, ਨਾਲ NDPS act ਦੇ ਵੀ ਪਰਚੇ ਸੀ। ਉਹ 'ਤੇ ਇੱਕ ਪਰਚਾ ਸੀਗਾ 452 ਤੇ 423 ਦਾ, ਤੇ ਥਾਣੇ ਦੀ ਪੁਲਿਸ ਉਹਨੂੰ ਅਰੈਸਟ ਕਰਨ ਗਈ ਸੀ under the directions of Commissioner Police Amritsar Sardar Gurpreet Singh Bhullar ਸਾਹਿਬ। ਤੇ ਜਦੋਂ ਅਰੈਸਟ ਕਰਨ ਗਈ ਤੇ ਉਹ ਕਾਲੂ ਭੱਜਿਆ ਆਪਣੇ ਉੱਥੋਂ, ਤੇ ਸਾਡੀ ਟੀਮ ਨੇ ਉਹਨੂੰ ਅਰੈਸਟ ਕਰ ਲਿਆ। ਤੇ ਜਦੋਂ ਉਹਨੂੰ ਅਰੈਸਟ ਕੀਤਾ, ਉਹਦੀ ਸਰਚ ਵਿੱਚੋਂ, ਜਾਮਾ ਤਲਾਸ਼ੀ ਵਿੱਚੋਂ ਉਹ ਤੋਂ ਹੀਰੋਇਨ ਵੀ ਮਿਲੀ, 265 ਗ੍ਰਾਮ ਹੀਰੋਇਨ ਮਿਲੀ। ਤੇ ਜਿਹੜੇ 452 ਤੇ 23 ਦੇ ਪਰਚੇ ਵਿੱਚ ਅਰੈਸਟ ਤਾਂ ਅਸੀਂ ਪਾਈ ਹੈ, ਨਾਲ ਜਿਹੜਾ ਆਹ ਵਾਲਾ ਹੈਗਾ, ਇੱਕ ਨਵਾਂ ਪਰਚਾ ਵੀ ਉੱਤੇ ਦਰਜ ਰਜਿਸਟਰ ਹੋਇਆ। ਤੇ ਇਹ ਬੇਸਿਕਲੀ ਆਪਣਾ ਗਵਾਲ ਮੰਡੀ ਏਰੀਆ ਦੇ ਵਿੱਚ ਜ਼ਿਆਦਾ ਆਪਰੇਟ ਕਰਦਾ ਸੀ ਤੇ ਸਾਰਿਆਂ ਨੂੰ ਉੱਥੇ ਹੀ ਇਹੀ ਸਪਲਾਈ ਕਰਦਾ ਸੀ, ਤੇ ਇਹਨੂੰ ਆਪਣਾ ਫੜ ਕੇ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ।
ਸਰ, ਇਹ ਉਹੀ ਮਾਮਲਾ ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਇੰਜਰਡ ਹੋਇਆ ਸੀ?
ਇਹ ਉਹੀ ਹੈ ਜੀ, ਜਿਹਦੇ ਉਹਨੂੰ ਫੜਦੇ ਫੜਦੇ ਜਿਹੜਾ, ਹਾਂਜੀ।
ਉਹਨਾਂ ਨੇ ਧੱਕਾ ਮਾਰਿਆ ਜਿਹਦੇ
ਬਿਲਕੁਲ, ਬਿਲਕੁਲ, ਬਿਲਕੁਲ।
ਠੀਕ ਹੈ।
ਉਹੀ ਹੈ ਜੀ।
ਇਹਦੇ ਤੇ ਹੋਰ ਵੀ ਮਾਮਲੇ ਦਰਜ ਹੈ ਪਹਿਲਾਂ?
ਇਹਦੇ ਤੇ 21 ਮੁਕੱਦਮੇ ਹੋਰ ਦਰਜ ਹੈਗੇ ਜੀ।
ਸਰ, 21 ਮਾਮਲੇ ਜਿਹੜੇ ਦਰਜ ਨੇ, ਉਹਨਾਂ ਦੇ ਵਿੱਚੋਂ ਮਾਣਯੋਗ ਅਦਾਲਤ ਵੱਲੋਂ ਕੋਈ ਸਜ਼ਾ ਯਾਫਤਾ ਹੋਏ ਨੇ ਉਹਨਾਂ ਦੇ ਵਿੱਚੋਂ?
ਉਹ ਹਾਲੇ ਅਸੀਂ ਰਿਕਾਰਡ ਚੈੱਕ ਕਰਾ ਰਹੇ ਹਾਂ, ਬਾਕੀ ਕਈ ਮੁਕੱਦਮੇ 'ਚ ਔਨ ਬੇਲ ਵੀ ਹੈ ਜੀ।
ਸਰ, ਮੇਨ ਇਹ ਡਰੱਗਸ ਦਾ ਹੀ ਇਹਨਾਂ ਦਾ ਕੰਮ ਸੀ?
ਨਹੀਂ, ਮੇਨ ਡਰੱਗਸ ਦਾ ਵੀ, ਆਪਣਾ ਸਨੈਚਿੰਗ ਦਾ ਵੀ, ਚੋਰੀ ਦਾ ਵੀ, ਤੇ ਸਨੈਚਿੰਗ, ਚੋਰੀ ਤੇ ਡਰੱਗਸ ਦਾ ਮੇਨ ਇਹਦਾ ਹੈਗਾ ਜੀ।
ਕਿਹੜੇ ਕਿਹੜੇ ਥਾਣਿਆਂ 'ਚ ਮਾਮਲੇ ਦਰਜ ਹੈ ਸਰ?
ਇਹ ਅੰਮ੍ਰਿਤਸਰ ਪੁਲਿਸ ਕਮਿਸ਼ਨਰੇਟ ਦੇ ਵੱਖ ਵੱਖ ਮਾਮਲਿਆਂ 'ਚ ਇਹਦੇ ਦਰਜ ਹੈਗੇ ਜੀ, ਮੁਕੱਦਮੇ ਦਰਜ ਨੇ।
ਸਰ, ਟੋਟਲ ਕਿੰਨੇ ਜਾਣੇ ਸੀ?
ਇਹ ਹਾਲੇ ਇਕੱਲਾ ਹੀ ਸੀਗਾ ਜੀ, ਸਾਹਿਲ ਅਲਾਇਸ ਕਾਲੂ।
ਠੀਕ ਹੈ।
ਹਾਂਜੀ, ਹਾਂਜੀ।
ਸਰ, ਪਰਿਵਾਰਕ ਬੈਕਗ੍ਰਾਉਂਡ ਦਾ ਕੁਛ ਪਤਾ?
ਪਰਿਵਾਰਕ, ਜਿਹਤੇ 21 ਮੁਕੱਦਮੇ ਦਰਜ ਨੇ, ਨੋਟੋਰੀਅਸ ਬੰਦਾ ਹੀ ਹੈ ਜੀ। ਇੱਕ ਜਿਹੜਾ ਦੂਸਰਾ ਮੁਕੱਦਮਾ ਹੈਗਾ 157/24, ਉਹਦੇ 'ਚ ਗੌਰਵ ਤੇ ਸੰਦੀਪ ਅਸੀਂ ਗ੍ਰਿਫਤਾਰ ਕੀਤੇ ਹੈ। ਉਹਨਾਂ ਦੀ ਏਜ ਹੈਗੀ 20 ਤੋਂ 21 ਸਾਲ ਹੈਗੀ ਹੈ। ਉਹਨਾਂ ਤੋਂ ਰਿਕਵਰੀ ਅਸੀਂ ਕੀਤੀ ਹੈ ਇੱਕ ਐਕਟਿਵਾ, ਇੱਕ ਮੋਟਰਸਾਈਕਲ ਦੀ ਕੀਤੀ ਹੈ, ਇੱਕ ਮੋਬਾਈਲ ਫੋਨ ਤੇ ਇੱਕ ਪਿਸਟਲ ਤੇ ਦੋ ਰਾਊਂਡ ਦੀ ਅਸੀਂ ਰਿਕਵਰੀ ਕੀਤੀ ਹੈ। ਇਹ ਛੇਹਰਟਾ ਬਾਈਪਾਸ ਦੇ ਰਹਿਣ ਵਾਲੇ ਹੈ ਤੇ ਇਹਨਾਂ ਤੇ ਵੀ ਆਪਣਾ ਵੱਖ-ਵੱਖ ਮੁਕੱਦਮੇ ਦਰਜ ਹੈਗੇ ਹੈ। 307 ਦੇ ਵੀ ਹੈਗੇ ਹੈ ਤੇ 379 ਬੀ ਦੇ ਵੀ ਹੈਗੇ ਹੈ, ਤੇ ਬੇਸਿਕਲੀ ਨਸ਼ੇੜੀ ਹੈਗੇ ਹੈ। ਇਹਨਾਂ ਦਾ ਜੋ ਸਾਨੂੰ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਪਤਾ ਚੱਲਿਆ, ਇਹਨਾਂ ਦਾ ਇੱਕ ਹੋਰ ਸਾਥੀ ਹੈ, ਉਹ ਵੀ ਗ੍ਰਿਫਤਾਰ ਕਰਨਾ ਹਾਲੇ ਬਾਕੀ ਹੈ ਤੇ ਅਸੀਂ ਟੀਮਸ ਬਣਾ ਕੇ ਤੇ ਉਹਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ ਜੀ।
ਇਹਨਾਂ ਦੀ ਏਜ ਕਿੰਨੀ ਹੈ ਸਰ ਜੀ?
ਇਹਨਾਂ ਦੀ 20 ਤੋਂ 21 ਸਾਲ ਹੈ ਜੀ ਏਜ।
20 ਤੋਂ 21 ਸਾਲ ਹੈ।
ਹਾਂਜੀ।
ਸਰ, ਇਹ ਪੜ੍ਹੇ ਲਿਖੇ ਆ ਕਿ ਅਨਪੜ੍ਹ ਹੀ ਨੇ?
ਨਹੀਂ, ਇਹ ਕੋਈ 10ਵੀਂ ਪਾਸ ਹੈ, ਕੋਈ 8ਵੀਂ ਪਾਸ ਹੈ ਜੀ। ਇੰਨੇ ਹੈਗੇ ਆ।
ਜੀ, ਇਹ ਕੰਮ ਹੋਰ ਵੀ ਕੋਈ ਕਰਦੇ ਸੀ ਕਿ ਇਹਨਾਂ ਦਾ ਇਹੋ ਹੀ ਕੰਮ?
ਬੇਸਿਕਲੀ ਜਿਨ੍ਹਾਂ ਤੇ ਇੰਨੇ ਮੁਕੱਦਮੇ ਦਰਜ ਨੇ, ਇਹ ਜ਼ਿਆਦਾਤਰ ਸਨੈਚਿੰਗ ਤੇ ਨੋਟੋਰੀਅਸ ਐਕਟੀਵਿਟੀਜ਼ ਵਿੱਚ ਹੀ ਫੜੇ ਹੈਗੇ ਆ।
ਇਹਨਾਂ ਨੇ ਸਰ ਰਿਵਾਲਵਰ ਸੀ ਜਿਹੜਾ ਤੁਸੀਂ ਦੱਸਿਆ ਇਹਨਾਂ ਕੋਲ ਬਰਾਮਦ ਹੋਇਆ, ਉਹਦੇ ਨਾਲ ਇਹਨਾਂ ਨੇ ਕੋਈ ਵਾਰਦਾਤ ਕੀਤੀ ਹੈ ਪਹਿਲਾਂ?
ਹਾਂਜੀ, ਉਹ ਹਾਲੇ ਅਸੀਂ ਐਕਸਪਲੋਰ ਕਰ ਰਹੇ ਹਾਂ, ਹਾਲੇ ਸਾਡੇ ਨੋਟਿਸ ਵਿੱਚ ਨਹੀਂ ਆਇਆ।
ਪਿਸਟਲ ਦੇਸੀ ਆ ਜਾਂ ਕਿਸੇ ਮਾਰਕਾ ਲੱਗਾ ਹੋਇਆ?
ਪਿਸਟਲ ਕੰਟਰੀ ਮੇਡ ਹੈ ਜੀ, ਕੰਟਰੀ ਮੇਡ ਹੈ।
ਠੀਕ ਹੈ।